80 ਚ ਰਣਜੀਤ ਨਗਾਰਾ, 75 ਚ ਗੱਦੀ ਤੇ ਬਹਿੰਦੇ ਆ, 80 ਚ ਰਣਜੀਤ ਨਗਾਰਾ ਤੇ 1685 ਚ ਜੰਗ ਹੋ ਜਾਂਦੀ ਹੈ। ਮਹਾਰਾਜ ਨੇ ਜੰਗ ਜਿੱਤੀ, ਭਾਵੇਂ ਪਠਾਨ ਭੱਜ ਗਏ, ਪੀਰ ਬੁੱਧੂ ਸ਼ਾਹ ਦੇ ਦੋ ਪੁੱਤਰ ਸ਼ਹੀਦ ਹੋਏ, ਗੁਰੂ ਸਾਹਿਬ ਦੇ ਦੋ ਭਰਾ, ਭੂਆ ਦੇ ਪੁੱਤਰ, ਭਰਾ ਹੀ ਲੱਗੇ, ਜੀਤਮਲ ਤੇ ਸੰਗੋਮਲ ਸ਼ਹੀਦ ਹੋਏ। ਆਖਰਕਾਰ ਜੰਗ ਜਿੱਤੀ ਗਈ। ਇਸ ਤੋਂ ਬਾਅਦ ਅਗਲੀ ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕਰਾਂ। ਆਪਾਂ ਕਹਿੰਦੇ ਆ ਵੀ ਗੁਰੂ ਸਾਹਿਬ ਕੋਲ ਆ ਕੇ ਸਹੁੰਆਂ ਖਾ ਕੇ ਮੁੱਕਰ ਜਾਂਦੇ ਆ, ਕਈ ਵਾਰ ਮੁੱਕਰੇ ਆ। ਦਿੱਲੀ ਤੋਂ ਨਾ ਜਦੋਂ ਜੰਗ ਖਤਮ ਹੋਈ ਤੇ ਪਾਤਸ਼ਾਹ ਅਨੰਦਪੁਰ ਸਾਹਿਬ ਆਏ, ਭੀਮ ਚੰਦ ਵੀ ਆ ਗਿਆ। ਇਹਨੇ ਦਿੱਲੀ ਜਾ ਕੇ ਸ਼ਿਕਾਇਤ ਲਾ ਦਿੱਤੀ। ਉੱਥੋਂ ਟੈਕਸ ਲੈਣ ਦੇ ਲਈ ਦਿਲਾਵਰ ਖਾਂ ਤੋਰਿਆ ਔਰੰਗਜ਼ੇਬ ਨੇ। ਔਰੰਗਜ਼ੇਬ ਦਾ ਰਾਜ ਹੈ। ਜਦੋਂ ਆਇਆ ਤੇ ਇਹਨਾਂ ਨੇ ਕਿਹਾ ਵੀ ਅਸੀਂ ਟੈਕਸ ਤੇ ਦੇ ਨਹੀਂ ਸਕਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਦਦ ਲੈ ਲੈਂਦੇ ਆ। ਵੇਖੋ, ਕੱਲ੍ਹ ਜੰਗ ਲੜ ਕੇ ਆਏ ਆ, ਅੱਜ ਬੇਸ਼ਰਮ ਮਦਦ ਮੰਗਣ ਆ ਗਏ। ਇਹਨਾਂ ਬੇਸ਼ਰਮਾਂ ਨੂੰ ਫਿਰ ਵੀ ਸ਼ਰਮ ਨਹੀਂ ਆਈ। ਮਹਾਰਾਜ ਨੇ ਕਿਹਾ, ਘਰ ਆਏ, ਕੋਈ ਗੱਲ ਨਹੀਂ, ਆਪਾਂ ਮਦਦ ਕਰਦੇ ਆ। ਮਹਾਰਾਜ ਕਿਹਾ, ਕੋਈ ਨਾ, ਅਸੀਂ ਨਹੀਂ ਆਉਂਦੇ, ਸਾਡੇ ਸਿੱਖ ਆਉਣਗੇ। ਜੰਗ ਹੋਈ, ਜੰਗ ਜਿੱਤੇ, ਫਤਿਹ ਹੋਈ। ਉਹ ਵਿਚਾਰੇ ਹਾਰ ਕੇ ਦਿੱਲੀ ਨੂੰ ਤੁਰ ਗਏ। ਫਿਰ ਉਹਨਾਂ ਨੇ ਭੇਜਿਆ, ਕਹਿੰਦੇ ਜਾਓ, ਜਾ ਕੇ ਫੌਜ ਵੱਧ ਲੈ ਜਾਵੋ, ਟੈਕਸ ਜ਼ਰੂਰ ਲੈ ਕੇ ਆਓ ਪਹਾੜੀ ਰਾਜਿਆਂ ਤੋਂ। ਅੱਜ ਇਹਨਾਂ ਨੇ ਕੀ ਕੀਤਾ? ਪਹਿਲਾਂ ਤੇ ਕਿਹਾ ਸੀ ਵੀ ਗੁਰੂ ਸਾਹਿਬ ਦੀ ਮਦਦ ਲੈ ਲਓ, ਹੁਣ ਜਦੋਂ ਟੈਕਸ ਉਹ ਲੈਣ ਆਏ ਨਾ, ਟੈਕਸ ਲੈਣ ਆਏ, ਇਹ ਝੂਠ ਮੁੱਕਰ ਗਏ ਜੀ। ਕੀ ਕਹਿੰਦੇ? ਕਹਿੰਦੇ ਅਸੀਂ ਤੇ ਟੈਕਸ ਦੇਣਾ ਚਾਹੁੰਦੇ ਆ। ਆ ਵੇਖੋ ਕੂਟਨੀਤੀ ਇਹਨਾਂ ਦੀਆਂ। ਕਹਿੰਦੇ ਅਸੀਂ ਟੈਕਸ ਦੇਣਾ ਚਾਹੁੰਦੇ ਸੀ, ਪਰ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਨਹੀਂ ਦੇਣ ਦਿੱਤਾ। ਅਸੀਂ ਤੁਹਾਨੂੰ ਟੈਕਸ ਦੇਣਾ ਚਾਹੁੰਦੇ ਆ, ਸਾਡੇ ਕੋਲ ਟੈਕਸ ਲੈ ਜਾਓ। ਹੁਣ ਲੜਾਈ ਕਿਹਦੇ ਨਾਲ ਰਹੇਗੀ? ਸਿੱਧੀ ਗੁਰੂ ਗੋਬਿੰਦ ਸਿੰਘ ਤੇ ਦਿੱਲੀ ਸਰਕਾਰ ਦੀ ਹੋ ਗਈ। ਪਹਿਲਾਂ ਮਦਦ ਤਾਂ ਲੈਣ ਆਏ ਵੀ ਅਸੀਂ ਟੈਕਸ ਨਹੀਂ ਦੇਣਾ ਚਾਹੁੰਦੇ, ਮਹਾਰਾਜ ਸਾਡੀ ਮਦਦ ਕਰੋ, ਮਹਾਰਾਜ ਮਦਦ ਕਰਤੀ। ਅੱਜ ਜਦੋਂ ਦੂਜੀ ਵਾਰ ਟੈਕਸ ਲੈਣ ਆਏ ਆ, ਕਹਿੰਦੇ ਲੋ ਜੀ, ਸ਼ਗਨ ਭਰ ਕੇ, ਪਰਾਤਾਂ ਭਰ ਕੇ ਦੇ ਦਿੱਤੀਆਂ, ਮਹਾਰਾਜ ਅਸੀਂ ਦੇਣਾ ਚਾਹੁੰਦੇ ਆ, ਪਰ ਗੁਰੂ ਗੋਬਿੰਦ ਸਿੰਘ ਨਹੀਂ ਦੇਣ ਦਿੱਤਾ। ਉਹ ਗੁਰੂ ਗੋਬਿੰਦ ਸਿੰਘ ਨਾਲ ਫਿਰ ਲੜਨ ਆਏ, ਮਹਾਰਾਜ ਨੇ ਫਿਰ ਚੰਗਾ ਚਾਟਾ ਛਕਾਇਆ। ਆਖਰਕਾਰ ਸੈਦ ਬੇਗ ਭੇਜਿਆ ਗਿਆ। ਬੜੀ ਲੰਮੀ ਕਹਾਣੀ ਹੈ। ਸਾਧ ਸੰਗਤ, ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਆ ਅਸੀਂ। ਗੁਰੂ ਸਾਹਿਬ ਜੀ ਦੀਆਂ ਬਾਤਾਂ ਸਾਰੀ ਉਮਰ ਵੀ ਪਾਉਂਦੇ ਰਹੀਏ, ਖਤਮ ਨਹੀਂ ਹੋਣੀਆਂ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਨੇ ਸਾਨੂੰ ਨਾ ਬਹੁਤ ਉੱਚੀ ਜਗ੍ਹਾ ਤੇ ਬਿਠਾਇਆ, ਫਰਸ਼ਾਂ ਤੋਂ ਚੱਕ ਕੇ ਅਰਸ਼ਾਂ ਤੇ ਲੈ ਗਏ। ਇਹਨਾਂ ਦੀ ਇੱਕ ਹੋਰ ਕੂਟਨੀਤੀ ਤੁਹਾਡੇ ਨਾਲ ਸਾਂਝੀ ਕਰਾਂ। 1699 ਵਿਸਾਖੀ ਵਾਲੇ ਦਿਨ ਮਹਾਰਾਜ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਹੈ। ਇਹ ਆ ਗਏ ਜੀ ਇਕੱਠੇ ਹੋ ਕੇ। ਕੀ ਕਹਿੰਦੇ ਆ? ਕਹਿੰਦੇ ਮਹਾਰਾਜ ਅੰਮ੍ਰਿਤ ਛਕਣਾ, ਖੰਡੇ ਬਾਟੇ ਦੀ ਪੌਲ ਲੈਣੀ ਹੈ। ਮਹਾਰਾਜ ਕਹਿੰਦੇ ਬੈਠੋ, ਛਕੋ, ਨਾ ਕਿਹਨੂੰ ਹੈ? ਕਹਿੰਦੇ ਨਹੀਂ, ਇਹ ਨਹੀਂ ਛਕਣਾ।
ਕਹਿੰਦੇ ਫਿਰ? ਕਹਿੰਦੇ ਬਾਟਾ ਵੱਖਰਾ ਤਿਆਰ ਕਰੋ, ਬਾਟਾ ਵੱਖਰਾ ਤਿਆਰ ਕਰੋ, ਪੰਗਤ ਵੱਖਰੀ ਲਾਓ। ਮਹਾਰਾਜ ਕਹਿੰਦੇ ਇਹ ਨਹੀਂ ਹੋਣਾ, ਨਾ ਬਾਟਾ ਵੱਖਰਾ ਹੋਣਾ ਹੈ, ਨਾ ਪੰਗਤ ਵੱਖਰੀ ਲੱਗਣੀ ਹੈ। ਹੁਣ ਧਿਆਨ ਦਿਓ, ਜੋੜ ਘਟੋ ਵੀ ਕਰ ਲਈਏ ਨਾ ਆਪਾਂ ਨਾਲ ਨਾਲ, ਤੇ ਜਿਹੜੇ ਅੱਜ ਬਾਟੇ ਵੱਖਰੇ ਕਰਦੇ ਆ, ਜਿਹੜੇ ਅੱਜ ਪੰਗਤਾਂ ਵੱਖਰੀਆਂ ਲਾ ਕੇ ਬੈਠੇ ਆ, ਉਹ ਕੌਣ ਨੇ ਜੀ? ਪਹਾੜੀ ਰਾਜਿਆਂ ਦੀ ਔਲਾਦ ਕਹਿ ਸਕਦੇ ਆ ਨਾ ਫਿਰ ਆਪਾਂ। ਜਿਹੜੇ ਅੱਜ ਬਾਟੇ ਵੱਖਰੇ ਕਰਕੇ ਬੈਠੇ ਆ, ਜਿਹੜੇ ਗੁਰੂ ਘਰਾਂ ਦੇ ਵਿੱਚ, ਆਪਣੇ ਡੇਰਿਆਂ ਦੇ ਵਿੱਚ ਜਿਨ੍ਹਾਂ ਨੇ ਕਿਹਾ ਵੀ ਆਹ ਮਜ਼੍ਹਬੀ ਸਿੱਖਾਂ ਵਾਸਤੇ, ਇਹ ਜੱਟਾਂ ਵਾਸਤੇ, ਇਹ ਭਾਂਡੇ ਜੱਟਾਂ ਵਾਸਤੇ, ਆਹ ਮਜ਼੍ਹਬੀਆਂ ਵਾਸਤੇ, ਆਹ ਦੂਜਿਆਂ ਵਾਸਤੇ, ਫਿਰ ਉਹਨਾਂ ਨੂੰ ਕਿੱਥੇ ਰੱਖੋਗੇ ਜੀ? ਫਿਰ ਉਹ ਕਿਹਨਾਂ ਦੀ ਔਲਾਦ ਨੇ ਜੀ? ਪਹਾੜੀ ਰਾਜਿਆਂ ਦੀ ਔਲਾਦ ਨੇ ਨਾ। ਗੁਰੂ ਸਾਹਿਬ ਨੇ ਤੇ ਇਹੀ ਲੜਾਈ ਸੀ, ਜੰਗ ਤੇ ਅਸਲ ਇਹੀ ਸੀ। ਇਹੀ ਲੜਾਈ ਗੁਰੂ ਨਾਨਕ ਸਾਹਿਬ ਨੇ ਸ਼ੁਰੂ ਕੀਤੀ। ਗੁਰੂ ਨਾਨਕ ਸਾਹਿਬ ਨੂੰ ਉਹ ਕਹਿੰਦਾ ਜਨੇਊ ਪਾ, ਮਹਾਰਾਜ ਕਹਿੰਦੇ ਪਾ ਲੈਂਦੇ ਆ, ਜਿੱਦਾਂ ਮਰਜ਼ੀ ਪਾਓ, ਗੱਲ ਹੀ ਕੋਈ ਨਹੀਂ, ਪਰ ਦੱਸ ਇਹ ਜਨੇਊ ਪਾ ਕੇ ਹੋਏਗਾ ਕੀ? ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਕਾ, ਨਾ ਟੁੱਟੈ ਨਾ ਮਲ ਲੱਗੈ ਨਾ ਜਲੈ ਨਾ ਜਾਏ। ਜੇ ਇਹ ਹੈਗਾ ਤੇ ਪਾ ਦੇ। ਉਹ ਕਹਿੰਦੇ ਇਹ ਨਹੀਂ ਹੈਗਾ। ਉਹਨਾਂ ਨੂੰ ਉਸ ਦਿਨ ਤੋਂ ਦੁਖੀ ਹੋ ਗਏ ਵੀ ਨੀਂਦ ਨਹੀਂ ਆਈ, ਤੇ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਗੁਰੂ ਨਾਨਕ ਨੇ ਕਿੰਨਾ ਕੁ ਚਿਰ ਜਿਉਂਦਾ ਰਹਿਣਾ ਹੈ, ਸਰੀਰ ਹੈ, ਆਖਰਕਾਰ ਤੇ ਖਤਮ ਹੋਏਗਾ ਨਾ। ਗੁਰੂ ਨਾਨਕ ਤੋਂ ਬਾਅਦ ਗੁਰੂ ਸਾਹਿਬ ਨੇ ਲੜੀ ਨਹੀਂ ਟੁੱਟਣ ਦਿੱਤੀ। 1469 ਚ ਗੁਰੂ ਨਾਨਕ ਆਏ, 1539 ਤੱਕ। 1539 ਵਿੱਚ ਗੁਰੂ ਸਾਹਿਬ ਨੇ ਲੜੀ ਟੁੱਟਣ ਨਹੀਂ ਦਿੱਤੀ, ਗੁਰੂ ਅੰਗਦ ਸਾਹਿਬ ਨੂੰ ਗੱਦੀ ਤੇ ਬਿਠਾ ਦਿੱਤਾ। ਗੁਰੂ ਅੰਗਦ ਸਾਹਿਬ 1552 ਤੱਕ ਰਹਿੰਦੇ ਆ, ਮਹਾਰਾਜ ਨੇ ਫਿਰ ਨਹੀਂ ਲੜੀ ਟੁੱਟਣ ਦਿੱਤੀ। ਗੁਰੂ ਅਮਰਦਾਸ ਪਾਤਸ਼ਾਹ ਨੂੰ ਗੱਦੀ ਤੇ ਬਿਠਾ ਦਿੱਤਾ। ਗੁਰੂ ਅਮਰਦਾਸ ਮਹਾਰਾਜ 1574 ਤੱਕ ਗੱਦੀ ਤੇ ਬਿਰਾਜਮਾਨ ਰਹਿੰਦੇ ਆ, ਮਹਾਰਾਜ ਲੜੀ ਨਹੀਂ ਟੁੱਟਣ ਦਿੱਤੀ। ਧੰਨ ਗੁਰੂ ਰਾਮਦਾਸ ਪਾਤਸ਼ਾਹ ਨੂੰ ਗੱਦੀ ਤੇ ਬਿਠਾ ਦਿੱਤਾ। ਗੁਰੂ ਰਾਮਦਾਸ ਪਾਤਸ਼ਾਹ ਤੋਂ ਗੁਰੂ ਅਰਜਨ ਸਾਹਿਬ ਮਹਾਰਾਜ 1606 ਤੱਕ, 1606 ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਆਪਣੇ ਪੁੱਤਰ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਗੱਦੀ ਤੇ ਬਿਠਾ ਦਿੱਤਾ। ਮਹਾਰਾਜ 11 ਸਾਲ ਗੱਦੀ ਤੇ ਰਹਿੰਦੇ ਆ। ਆਖਰਕਾਰ 239 ਸਾਲ ਲਾ ਕੇ ਮਹਾਰਾਜ ਨੇ ਸਾਨੂੰ ਆਹ ਅਰਸ਼ਾਂ ਤੇ ਚੱਕ ਕੇ ਬਿਠਾਇਆ। ਪਰ ਅੱਜ ਫੇਰ ਅਸੀਂ ਆਪਣਾ ਇਤਿਹਾਸ, ਆਪਣਾ ਸਾਹਿਤ, ਆਪਣਾ ਗੁਰੂ ਘਰ ਗ੍ਰੰਥ ਸਾਹਿਬ ਨੂੰ ਨਾ ਪੜ੍ਹਦੇ ਹੋਏ ਅੱਜ ਫੇਰ ਅਸੀਂ ਅਰਸ਼ਾਂ ਤੋਂ ਫਰਸ਼ਾਂ ਤੇ ਆ ਡਿੱਗੇ ਆ। ਅੱਜ ਫੇਰ ਸਾਡੇ ਹੱਥਾਂ ਵਿੱਚ ਉਹੀ ਸਭ ਕੁਝ ਹੈ ਜਿਨ੍ਹਾਂ ਗੱਲਾਂ ਤੋਂ ਗੁਰੂ ਸਾਹਿਬ ਨੇ ਸਾਨੂੰ ਵਰਜਿਆ ਸੀ। ਹੱਥਾਂ ਵਿੱਚ ਮੋਲੀਆਂ ਵੀ ਹੈਗੀਆਂ ਵਾ। ਮਾਫ ਕਰਿਓ, ਜੇ ਕਿਸੇ ਨੇ ਬੰਨ੍ਹੇ ਹੋਏ ਤੇ ਆਪੇ ਅੱਜ ਘਰ ਜਾ ਕੇ ਲਾਹ ਦਿਓ। ਗੁਰੂ ਨਾਨਕ ਦੇ ਪੁੱਤਰ ਆ, ਗੁਰੂ ਨਾਨਕ ਦੀਆਂ ਧੀਆਂ, ਗੁਰੂ ਗੋਬਿੰਦ ਸਿੰਘ ਦੇ ਪੁੱਤਰ ਆ, ਛੋਟੇ ਸਾਹਿਬਜ਼ਾਦਿਆਂ ਦੇ, ਵੱਡੇ ਸਾਹਿਬਜ਼ਾਦਿਆਂ ਦੇ ਧੀਆਂ, ਭੈਣਾਂ ਤੇ ਭਰਾ ਆ ਆਪਾਂ। ਤੇ ਅੱਜ ਵੱਡੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦੇ, ਚੇਤਾ ਰੱਖਿਓ, ਜੇ ਹੱਥਾਂ 'ਚ ਮੋਲੀਆਂ ਬੰਨ੍ਹੀਆਂ ਨਾ ਤੇ ਕੜਾ ਪਾਇਓ ਜਾ ਕੇ, ਜੇ ਪੈਰਾਂ 'ਚ ਕਾਲੇ ਧਾਗੇ ਬੰਨ੍ਹੇ ਆ ਨਾ ਤੇ ਲਾਹ ਕੇ ਸੁੱਟ ਦਿਓ, ਫਿਰ ਤੇ ਗੁਰਪੁਰਬ ਮਨਾਇਆ ਸਫਲ ਆ। ਇੱਕ ਬੇਨਤੀ ਹੋਰ ਕਰਾਂ, ਤੁਸੀਂ ਵੀ ਤੇ ਸਿਆਣੇ ਹੋ, ਆਪਾਂ ਕਿੰਨੇ ਦਿਨ ਪ੍ਰਭਾਤ ਫੇਰੀਆਂ ਕੱਢੀਆਂ ਜੀ ਇੱਥੇ?
7, ਸਾਰੇ ਗੁਰਦੁਆਰੇ, ਸਾਡੇ ਪਟਿਆਲੇ ਵੀ ਕੱਢੀਆਂ, ਸਾਡੇ ਪਟਿਆਲੇ ਵੀ ਪ੍ਰਭਾਤ ਫੇਰੀਆਂ ਰੋਜ਼ ਕੱਢਦੇ ਆ ਜੀ, 7-8 ਪ੍ਰਭਾਤ ਫੇਰੀਆਂ ਕੱਢਦੇ ਆ। ਚੰਗੀ ਗੱਲ ਆ ਵੀ ਸਵੇਰੇ ਨਾਲੇ ਤੇ ਸੰਗਤ ਹੋ ਜਾਂਦੀ ਹੈ, ਨਾਲੇ ਗੁਰੂ ਸਾਹਿਬ ਦੇ ਸ਼ਬਦ ਪੜ੍ਹੇ ਜਾਂਦੇ ਆ। ਪਰ ਉੱਥੇ ਇੱਕ ਹੋਰ ਮੈਂ ਵੇਖਿਆ ਜੀ, ਮੈਂ ਤੇ ਵੇਖਿਆ ਆਪਣੇ ਸ਼ਹਿਰ, ਤੁਹਾਡਾ ਮੈਨੂੰ ਪਤਾ ਨਹੀਂ, ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਨੂੰ ਕਹਿੰਦੇ ਆ ਕਿ ਸਭ ਸਿੱਖਨ ਕੋ ਹੁਕਮ ਹੈ, ਮੰਨਦੇ ਆ? ਵੇਖ ਲਓ, ਗੁਰੂ ਮਾਨਿਓ ਗ੍ਰੰਥ ਹੈ ਜਾਂ ਗੁਰੂ ਪੂਜਿਓ? ਨਹੀਂ, ਪੂਜਿਓ ਹੋ ਸਕਦਾ ਫਿਰ। ਅਸੀਂ ਪੂਜ ਰਹੇ ਆ। ਮਹਾਰਾਜ ਕਹਿੰਦੇ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ। ਇਹ ਕਦੋਂ ਕਿਹਾ ਸੀ? 2 ਅਕਤੂਬਰ 1708 ਵਿੱਚ ਨੰਦੇੜ ਸਾਹਿਬ ਦੀ ਧਰਤੀ ਤੇ ਮਹਾਰਾਜ ਨੇ ਕਿਹਾ, ਅੱਜ ਤੋਂ ਬਾਅਦ ਸਾਰੇ ਸਿੱਖਾਂ ਨੂੰ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ। ਪੂਜਿਓ ਤੇ ਨਹੀਂ ਨਾ ਹੈਗਾ, ਫਿਰ ਪੂਜਦੇ ਕਿਉਂ ਆ ਜੀ? ਅਸੀਂ ਤੇ ਜਿਵੇਂ ਉਹ ਲੋਕ ਪੂਜਾ ਕਰਦੇ ਨੇ ਨਾ ਫੋਟੋਆਂ ਦੀ, ਅਸੀਂ ਵੀ ਪ੍ਰਭਾਤ ਫੇਰੀਆਂ ਅੱਗੇ ਫੋਟੋਆਂ। ਤੁਹਾਡੇ ਤੇ ਨਹੀਂ ਲਾਉਂਦੇ ਹੋਣੇ, ਸਾਡੇ ਲਾਉਂਦੇ ਆ ਉੱਥੇ। ਪਰ ਜੇ ਲਾਉਂਦੇ ਹੋ ਤੇ ਅਸੀਂ ਥੋੜ੍ਹਾ ਜਿਹਾ ਸੁਚੇਤ ਹੋਈਏ। ਗੁਰੂ ਨਾਨਕ ਸਾਹਿਬ ਦੀ ਕੋਈ ਕਲਪਿਤ ਫੋਟੋ ਨਹੀਂ। ਇੱਕ ਹੋਰ ਗੱਲ ਦੱਸਾਂ, ਮੈਂ ਇੱਕ ਕਿਤਾਬ ਪੜ੍ਹੀ, ਉਸ ਕਿਤਾਬ ਦੇ ਵਿੱਚ ਉਹਨੇ ਸਾਫ਼ ਲਿਖਿਆ, ਕਹਿੰਦੇ ਜਿਹੜੇ ਸ਼ੋਭਾ ਸਿੰਘ ਨੇ ਫੋਟੋ ਬਣਾਈ ਨਾ, ਉਹ ਖੰਨੇ ਦਾ ਰਹਿਣ ਵਾਲਾ ਆ, ਖੰਨੇ ਦਾ। ਖੰਨੇ ਸ਼ਹਿਰ ਵਿੱਚ ਇੱਕ ਬਜ਼ੁਰਗ ਨਾ ਉਹ ਫੋਟੋ ਆਪਣੇ ਗਲ 'ਚ ਪਾ ਕੇ 5-7 ਸਾਲ ਘੁੰਮਦਾ ਰਿਹਾ, ਸਾਰਿਆਂ ਨੂੰ ਵਿਖਾਉਂਦਾ ਸੀ। ਅੱਜ ਤੋਂ 30-40 ਸਾਲ ਪਹਿਲਾਂ ਦੀ ਗੱਲ ਆ। ਕਹਿੰਦੇ, ਆਹ ਵੇਖਿਆ ਕੌਣ ਹੈ? ਤੇ ਲੋਕ ਕਹਿਣ ਵੀ ਗੁਰੂ ਨਾਨਕ ਹੈ। ਕਹਿੰਦੇ, ਨਹੀਂ, ਮੈਂ ਆ। ਗੁਰੂ ਨਾਨਕ ਨੂੰ ਮਿਲਾ ਤੇ ਮੈਨੂੰ ਮਿਲਾ। ਅਸਲ 'ਚ ਸ਼ੋਭਾ ਸਿੰਘ ਨੇ ਮੇਰੀ ਫੋਟੋ, ਮੇਰੀ ਰੂਪ ਵੇਖ ਕੇ ਫੋਟੋ ਬਣਾਈ ਹੈ। ਅਸਲ 'ਚ ਗੁਰੂ ਨਾਨਕ ਦੀ ਫੋਟੋ ਨਹੀਂ, ਇਹ ਮੇਰੀ ਫੋਟੋ ਹੈ। ਸ਼ੋਭਾ ਸਿੰਘ ਦੀ ਗਲਤੀ ਅੱਜ ਤੱਕ ਸੁਧਰ ਨਹੀਂ ਸਕੀ। ਉਹ ਬਜ਼ੁਰਗ ਆਪਣੀ ਜ਼ਿੰਦਗੀ ਦੇ 5-7 ਸਾਲ ਆਪਣੇ ਗਲ ਵਿੱਚ ਗੁਰੂ ਨਾਨਕ ਸਾਹਿਬ ਦੀ ਜਿਹੜੀ ਝੂਠੀ ਫੋਟੋ ਪਾ ਕੇ ਘੁੰਮਦਾ ਰਿਹਾ ਤੇ ਦੱਸਦਾ ਰਿਹਾ ਦੁਨੀਆ ਨੂੰ, ਕਹਿੰਦੇ ਇਹ ਗੁਰੂ ਨਾਨਕ ਨਹੀਂ, ਇਹ ਮੈਂ ਆ। ਇਹ ਸ਼ੋਭਾ ਸਿੰਘ ਨੇ ਗਲਤੀ ਕੀਤੀ ਤੇ ਝੂਠ ਦੱਸਿਆ ਕਿ ਗੁਰੂ ਨਾਨਕ ਦੀ ਫੋਟੋ ਹੈ, ਗੁਰੂ ਨਾਨਕ ਇਦਾਂ ਦਾ ਨਹੀਂ ਸੀ। ਉਹ ਬਜ਼ੁਰਗ ਨੇ ਦੱਸਿਆ। ਤੇ ਜਿੰਨੀਆਂ ਫੋਟੋਆਂ ਸੀ ਗੁਰੂ ਨਾਨਕ ਸਾਹਿਬ ਦੀਆਂ, ਜਿੰਨੀਆਂ ਫੋਟੋਆਂ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ, ਗੁਰੂ ਸਾਹਿਬ ਦੀਆਂ ਫੋਟੋਆਂ ਗੂਗਲ ਤੇ ਜਾ ਕੇ ਸਰਚ ਕਰ ਲਿਓ, ਮੇਰੇ ਤੇ ਗੁੱਸਾ ਨਾ ਕਰਿਓ। ਮਹਾਰਾਜ ਨੇ ਨਾ ਕੋਈ ਫੋਟੋ ਨਹੀਂ ਬਣਾਈ, ਕੋਈ ਚਿੱਤਰਕਾਰ ਲਾਗੇ ਨਹੀਂ ਸੀ। ਤੇ ਅੱਜ ਗੁਰੂ ਸਾਹਿਬ ਦੀਆਂ ਜਿੰਨੀਆਂ ਫੋਟੋਆਂ ਸਾਡੇ ਘਰਾਂ 'ਚ ਨਾ, ਰਹੇ ਰੱਬ ਦਾ ਨਾਂ। ਤੇ ਮਹਾਰਾਜ ਬਾਣੀ ਕੀ ਕਹਿੰਦੀ ਹੈ? ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਏ। ਬੁੱਤ ਪੂਜਾ ਕਰ ਕਰਕੇ ਉਹ ਚਲੇ ਗਏ, ਤੇ ਅਸੀਂ ਵੀ ਉਹ ਕਰਨ ਲੱਗ ਪਏ ਜੀ। ਪੂਜਦੇ ਆ ਕਿ ਮੰਨਦੇ ਆ ਜੀ? ਦੇ ਦਿਓ ਹੁੰਗਾਰਾ। ਪੂਜਦੇ ਆ, ਪੂਜਦੇ ਆ ਨਾ ਫਿਰ। ਤੇ ਜੇ ਪੂਜਣਾ ਹੈ ਫਿਰ ਮੰਨਣ ਦੀ ਗੱਲ ਤਾਂ ਗੁਰੂ ਨੇ ਕਿਹਾ ਵਾ। ਗੁਰੂ ਕਹਿੰਦੇ ਵੀ ਆ ਮੇਰੇ ਸਿੱਖਾ, ਆਵੋ ਸਿੱਖ ਗਾਵੋ, ਇਹ ਤੇ ਨਹੀਂ ਕਿਹਾ ਵੀ ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਪੂਜੋ ਗ੍ਰੰਥ ਸਾਹਿਬ, ਗਾਵੋ ਸੱਚੀ ਬਾਣੀ। ਬਾਣੀ ਗਾਣ ਦੀ ਗੱਲ ਕੀਤੀ ਗਈ ਹੈ। ਆਵਾਜ਼ ਮਾਰ ਕੇ ਗੁਰੂ ਅਮਰਦਾਸ ਮਹਾਰਾਜ ਕਹਿ ਰਿਹਾ, ਆ ਮੇਰੇ ਪੁੱਤਰਾ, ਬਹਿ ਮੇਰੀ ਗੋਦ ਵਿੱਚ। ਅੱਛਾ, ਆਪਾਂ ਕਿਸੇ ਬਾਬੇ ਨੂੰ ਮਿਲਣ ਜਾਈਏ, 100 ਕਿਲੋਮੀਟਰ, 150 ਕਿਲੋਮੀਟਰ ਗੱਡੀ ਚਲਾ ਕੇ ਚਲੇ ਜਾਈਏ, ਬਾਬਾ ਬੈਠਾ ਹੋਵੇ ਅੰਦਰ ਭੋਰੇ 'ਚ, ਤੇ ਚੇਲੇ ਕੀ ਕਹਿੰਦੇ ਆ? ਬਾਬਾ ਜੀ ਅੰਦਰ ਸਮਾਧੀ 'ਚ ਨੇ। ਉਹ ਮਿਲਣ ਨਹੀਂ ਦਿੰਦੇ। ਕਈ ਵਾਰ ਆਪਾਂ ਨਿਰਾਸ਼ ਹੋ ਕੇ ਆਉਂਦੇ ਆ ਵੀ 200 ਕਿਲੋਮੀਟਰ ਗੱਡੀ ਚਲਾ ਕੇ ਆਇਆ, ਬਾਬਾ ਫੇਰ ਨਹੀਂ ਮਿਲਿਆ। ਪਰ 35 ਮਹਾਂਪੁਰਖ ਤੁਹਾਡੇ ਨਾਲ ਗੱਲਾਂ ਕਰਦੇ ਆ ਜੀ। ਕਿੰਨੇ? 35 ਮਹਾਂਪੁਰਖਾਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ 'ਚ। ਤੇ ਮਹਾਰਾਜ ਨਾ ਪਾਤਸ਼ਾਹ ਕਹਿੰਦੇ, ਭਾਵੇਂ ਅੱਧੀ ਰਾਤ ਤੈਨੂੰ ਗੱਲ ਕਰਨ ਨੂੰ ਚਿੱਤ ਕਰਦਾ ਨਾ, ਤੇਰੇ ਘਰ ਗੁਰੂ ਗ੍ਰੰਥ ਸਾਹਿਬ ਹੈ ਤੇ ਗੁਰੂ ਸਾਹਿਬ ਦੇ ਕੋਲ ਜਾ, ਇਸ਼ਨਾਨ ਕਰ, ਸੋਹਣੀ ਦਸਤਾਰ ਸਜਾ, ਸਤਿਗੁਰਾਂ ਦਾ ਪ੍ਰਕਾਸ਼ ਕਰ ਤੇ 35 ਦੇ 35 ਮਹਾਂਪੁਰਖ ਤੇਰੇ ਨਾਲ ਗੱਲਾਂ ਕਰਨ ਨੂੰ ਤਿਆਰ ਆ। ਤੂੰ 150 ਕਿਲੋਮੀਟਰ ਗੱਡੀ ਚਲਾ ਕੇ ਗਿਆ, ਬਾਬਾ ਪਖੰਡੀ ਸੁੱਤਾ ਪਿਆ। ਉਹ ਚੇਲੇ ਕਹਿੰਦੇ ਆ ਬਾਬਾ ਸਮਾਧੀ 'ਚ ਆ, ਮਹਾਰਾਜ ਤੇ ਤੇਰੇ ਨਾਲ ਗੱਲਾਂ ਕਰਨ ਨੂੰ ਬੈਠੇ ਆ, ਤੂੰ ਗੱਲਾਂ ਹੀ ਨਹੀਂ ਕਰਦਾ। ਇੱਕ ਸਵਾਲ ਹੋਰ ਆਮ ਕਰਕੇ ਸੰਗਤ ਕਹਿੰਦੀ ਹੈ ਜੀ, ਕਹਿੰਦੇ ਗੁਰੂ ਗ੍ਰੰਥ ਸਾਹਿਬ ਬੋਲਦਾ ਨਹੀਂ, ਗੁਰੂ ਗ੍ਰੰਥ ਸਾਹਿਬ ਬੋਲਦਾ।